ਪੁਲਿਸ ਔਰ ਚੋਰ ਯਾਨੀ ਆਪਸ ਚ ਰਲੇ ਹੋਏ ਨੇ, ਸਾਫ਼-ਸਾਫ਼ ਇਹਦੇ ਤੋਂ ਪਤਾ ਲੱਗ ਰਿਹਾ ਵਾ।
ਲੋਹਾਰਾ ਰੋਡ ਦੇ ਉੱਪਰ ਮੇਰਾ ਮੇਨ ਘਰ ਹੈਗਾ। ਅਸੀਂ 11 ਤਰੀਕ ਨੂੰ ਵਰਿੰਦਾਵਨ ਘੁੰਮਣ ਗਏ ਹੋਏ ਸੀਗੇ। ਨਾਲ ਇੱਕ ਬਿਲਡਿੰਗ ਬਣਦੀ ਪਈ ਆ ਜਿਹੜੀ ਕਿ ਖਾਲੀ ਸੀਗੀ। ਉਹ ਬਿਲਡਿੰਗ ਦੇ ਵਿੱਚੋਂ ਚੜ੍ਹ ਕੇ ਉਹ ਸਾਈਡ ਤੋਂ ਟੱਪ ਕੇ ਸਾਡੇ ਘਰ ਦੇ ਵਿੱਚ ਐਂਟਰੀ ਕੀਤੀ, ਉੱਪਰ ਦਾ ਮੌਂਟੀ ਦਾ ਗੇਟ ਤੋੜਿਆ, ਫਿਰ ਅੰਦਰ ਜਾ ਕੇ ਮੇਨ ਰੂਮ ਦਾ ਗੇਟ ਤੋੜਿਆ, ਫਿਰ ਆਪਣਾ ਅਲਮਾਰੀ ਦੇ ਗੇਟ ਲੋਕਰ ਸਾਰੇ ਤੋੜ ਕੇ ਜੋ ਕੈਸ਼ ਸੀ, ਚਾਂਦੀ ਸੀ, ਗਹਿਣਾ ਗੱਟਾ ਸੀਗਾ ਸਾਰਾ ਹੀ, ਭਾਂਡੇ ਤੱਕ ਨਹੀਂ ਛੱਡੇ ਉਹਨਾਂ ਨੇ। ਲੇਕਿਨ 14 ਤਰੀਕ ਦੀ ਰਾਤ, 15 ਤਰੀਕ ਦੀ ਸਵੇਰ ਨੂੰ ਉਹ ਚੋਰ ਜਿਹੜਾ ਕਿ ਰਹਿ ਗਿਆ ਸਮਾਨ, ਉਹਨੂੰ ਸੋਚਿਆ ਵੀ ਹੋਰ ਸਮਾਨ ਰਹਿ ਗਿਆ, ਤਿੰਨ ਚਾਰ ਸਾਥੀਆਂ ਨੂੰ ਲੈ ਕੇ ਸਾਡੇ ਘਰੇ ਫਿਰ ਦੁਬਾਰਾ ਸਵੇਰੇ 3 ਵਜੇ ਐਂਟਰ ਕੀਤਾ ਉਹਨੇ। ਉਹਨਾਂ ਨੂੰ ਨਹੀਂ ਪਤਾ ਸੀ ਵੀ ਅਸੀਂ ਅੰਦਰ ਆ। ਸਾਨੂੰ ਖੜਕਾ ਸੁਣਿਆ, ਅਸੀਂ ਭੱਜ ਕੇ ਉੱਪਰ ਆਏ ਆ ਤੇ ਤਿੰਨ ਚਾਰ ਚੋਰ ਸੀ ਜਿਹੜੇ ਉਹ ਭੱਜ ਗਏ ਹਨੇਰਿਆਂ ਦਾ ਫਾਇਦਾ ਚੱਕ ਕੇ। ਇੱਕ ਚੋਰ ਜਿਹੜਾ ਸਾਡੇ ਹੱਥੇ ਲੱਗ ਗਿਆ।
ਦਾ ਇੱਥੇ ਦਿਨ ਦਿਹਾੜੇ ਬੰਦੇ ਦੇ ਸੱਟਾਂ ਮਾਰੀਆਂ ਗਈਆਂ, ਕੋਈ ਪਰਚਾ ਦਰਜ ਨਹੀਂ ਹੋਇਆ। ਭਾਈ ਸਾਹਿਬ ਨੇ ਪੁਲਿਸ ਚੋਰ ਫੜਾਤਾ, ਕੋਈ ਉਹ ਨਹੀਂ ਹੋਇਆ।
FI ਦਰਜ ਅੱਜ ਘੱਟੋ ਘੱਟ 18 19 ਦਿਨ ਹੋ ਗਏ ਆ, FI ਦਰਜ ਨਹੀਂ ਹੋਈ। ਇੱਕ ਬੰਦਾ ਚੋਰੀ ਕਰਕੇ ਲੈ ਗਿਆ, ਉਹ ਦੂਸਰੀ ਵਾਰ ਫਿਰ ਚਾਰ ਬੰਦੇ ਲੈ ਕੇ ਆ ਰਿਹਾ। ਉਹ ਹੋ ਸਕਦਾ ਚੋਰੀ ਦੀ ਦਾਤ ਨਾਲ ਆਇਆ ਸੀ ਕਿ ਸਾਨੂੰ ਮਾਰਨ ਆਇਆ ਸੀਗਾ।
ਅੱਜ ਅਸੀਂ ਇਹ ਬੈਠੇ ਹੋਏ ਹਾਂ 2025 ਦੇ ਵਿੱਚ, ਜਿੱਥੇ ਸੁਪਰੀਮ ਕੋਰਟ ਜਿਹੜੀ ਹੈ ਰਿਵਿਊ ਕਰ ਰਹੀ ਹੈ ਕਿ ਦੇਸ਼ ਦੇ ਵਿੱਚ ਜਿਹੜਾ ਕ੍ਰਾਈਮ ਆ ਕਿਸ ਤਰ੍ਹਾਂ ਖਤਮ ਕੀਤਾ ਜਾਵੇ। ਕੌਗਨੀਜੇਬਲ ਅਫੈਂਸ ਹੁੰਦਾ ਤੇ FIR ਕਰੋ ਤੁਸੀਂ। ਔਰ ਇਹ ਇਹਨਾਂ ਲੋਕਾਂ ਨੇ ਕੀ ਕਰਨਾ, ਮਾਫੀਆ ਬਣਿਆ ਹੋਇਆ ਵਾ, ਬਸ ਪੈਸੇ ਇਕੱਠੇ ਕਰੋ। ਐਟਲੀਸਟ ਜਿਹੜੀ ਇਹਨਾਂ ਦੀ ਰਿਸੈਂਟਮੈਂਟ ਆ ਕਿ ਜਿਸ ਇਨਸਾਨ ਨੇ ਚੋਰ ਨੂੰ ਹੀ ਫੜਾਤਾ, ਉਹ ਚੋਰ ਤੁਸੀਂ ਛੱਡਤਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ Ludhiana ਸ਼ਹਿਰ ਦੀ ਗੱਲ ਕਰੀਏ, Ludhiana ਸ਼ਹਿਰ ਦੇ ਵਿੱਚ ਦਿਨ ਪ ਦਿਨ ਜਿਹੜੀ ਹੈ ਚੋਰੀ ਦੀ ਵਾਰਦਾਤਾਂ ਜਿਹੜੀਆਂ ਵਧੀਆਂ ਜਾ ਰਹੀਆਂ ਨੇ। ਸੋ ਚੋਰਾਂ ਦੇ ਹੌਸਲੇ ਜਿਹੜੇ ਨੇ ਦਿਨ ਪ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਸੋ ਦੱਸਦੇ ਇਸ ਟਾਈਮ ਲੋਹਾਰਾ ਰੋਡ ਤੇ ਮੌਜੂਦ ਹਾਂ, ਜਿੱਥੇ ਇੱਕ ਘਰ ਦੇ ਵਿੱਚ ਚੋਰਾਂ ਨੇ ਜਿਹੜਾ ਨਿਸ਼ਾਨਾ ਬਣਾਇਆ। ਦੱਸ ਦਈਏ ਚੋਰਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਘਰ ਦੇ ਵਿੱਚ ਕੋਈ ਨਹੀਂ ਹੁੰਦਾ। ਘਰੋਂ ਜਿਹੜੇ ਲੋਕ ਹੁੰਦੇ ਆ, ਘਰ ਦੇ ਜਿਹੜੇ ਮਕਾਨ ਮਾਲਿਕ ਹੁੰਦੇ ਆ, ਉਹ ਘਰੋਂ ਗਏ ਹੁੰਦੇ ਨੇ ਤੇ ਉਸ ਤੋਂ ਬਾਅਦ ਪਿੱਛੋਂ ਚੋਰਾਂ ਵੱਲੋਂ ਜਿਹੜਾ ਹੱਥ ਜਿਹੜਾ ਸਾਫ਼ ਕਰ ਦਿੱਤਾ ਜਾਂਦਾ ਹੈ। ਸੋ ਸਾਡੇ ਨਾਲ ਮੌਜੂਦ ਨੇ, ਸੋ ਪਰਿਵਾਰ ਸਾਡੇ ਨਾਲ ਮੌਜੂਦ ਹੈ, ਜਾਣਕਾਰੀ ਲੈਣੇ ਆਖਿਰ ਹੋਇਆ ਕੀ ਸੀਗਾ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਘਰ ਦੇ ਵਿੱਚ ਤਾਲਾ ਲੱਗਿਆ ਸੀਗਾ, ਉਸ ਤੋਂ ਪਿੱਛੋਂ ਇਹਨਾਂ ਦੇ ਘਰ ਦੇ ਵਿੱਚ ਜਿਹੜੀ ਹੈ ਚੋਰੀ ਹੋ ਜਾਂਦੀ ਹੈ। ਉਹਦੀ ਜਿਹੜੀ ਹੈ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਵੀ ਸਾਹਮਣੇ ਆਂਦੀ ਹੈ। ਸੋ ਜਾਣਕਾਰੀ ਲੈਣੇ ਆਖਿਰਕਾਰ ਚੋਰ ਜਿਹੜੇ ਅੰਦਰ ਐਂਟਰ ਕਿੱਦਾਂ ਹੁੰਦੇ। ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਸੋਹਣ ਲਾਲ ਹੈ ਜੀ। ਅੱਛਾ। ਮੈਂ ਗਿਆਸਪੁਰੇ ਲੋਹਾਰਾ ਰੋਡ ਦੇ ਉੱਪਰ ਮੇਰਾ ਮੇਨ ਘਰ ਹੈਗਾ। ਅਸੀਂ 11 ਤਰੀਕ ਨੂੰ ਵਰਿੰਦਾਵਨ ਘੁੰਮਣ ਗਏ ਹੋਏ ਸੀਗੇ। ਘਰ ਦੇ ਵਿੱਚ ਤਾਲਾ ਲੱਗਿਆ ਸੀਗਾ ਤੇ ਕਿਸੇ ਨੇ ਮੌਕਾ ਪਾ ਕੇ ਵੀ ਦੇਖਿਆ ਘਰ ਦੇ ਵਿੱਚ ਕੋਈ ਹੈ ਨਹੀਂਗਾ। ਇੱਥੋਂ ਦੇਖਿਆ ਅਸੀਂ ਸੀਸੀਟੀਵੀ ਦੇ ਵਿੱਚ, ਮੇਰੇ ਕੋਲ ਸੀਸੀਟੀਵੀ ਰਿਪੋਰਟ ਵੀ ਹੈਗੀ ਆ, ਨਾਲ ਇੱਕ ਬਿਲਡਿੰਗ ਬਣਦੀ ਪਈ ਆ ਜਿਹੜੀ ਕਿ ਖਾਲੀ ਸੀਗੀ। ਉਹ ਬਿਲਡਿੰਗ ਦੇ ਵਿੱਚੋਂ ਚੜ੍ਹ ਕੇ ਉਹ ਸਾਈਡ ਤੋਂ ਟੱਪ ਕੇ ਸਾਡੇ ਘਰ ਦੇ ਵਿੱਚ ਐਂਟਰੀ ਕੀਤੀ, ਉੱਪਰ ਦਾ ਮੌਂਟੀ ਦਾ ਗੇਟ ਤੋੜਿਆ, ਫਿਰ ਅੰਦਰ ਜਾ ਕੇ ਮੇਨ ਰੂਮ ਦਾ ਗੇਟ ਤੋੜਿਆ, ਫਿਰ ਆਪਣਾ ਅਲਮਾਰੀ ਦੇ ਗੇਟ ਲੋਕਰ ਸਾਰੇ ਤੋੜ ਕੇ ਜੋ ਕੈਸ਼ ਸੀ, ਚਾਂਦੀ ਸੀ, ਗਹਿਣਾ ਗੱਟਾ ਸੀਗਾ ਸਾਰਾ ਹੀ, ਭਾਂਡੇ ਤੱਕ ਨਹੀਂ ਛੱਡੇ ਉਹਨਾਂ ਨੇ। ਜਿਹੜੇ ਪੁਰਾਣੇ ਭਾਂਡੇ ਪਿੱਤਲ ਦੇ ਸੀ ਉਹ ਵੀ ਨਹੀਂ ਛੱਡੇ ਹੈਗੇ।
ਅਸੀਂ ਜਦੋਂ 14 ਤਰੀਕ ਨੂੰ ਆਏ ਆ, 14 ਤਰੀਕ ਆ ਕੇ ਅਸੀਂ ਸੋਚਿਆ ਵੀ ਹੁਣ ਸਵੇਰੇ ਜਾ ਕੇ ਰਿਪੋਰਟ ਕਰਾਂਗੇ, ਲੇਕਿਨ 14 ਤਰੀਕ ਦੀ ਰਾਤ 15 ਤਰੀਕ ਦੀ ਸਵੇਰ ਨੂੰ ਉਹ ਚੋਰ ਜਿਹੜਾ ਕਿ ਰਹਿ ਗਿਆ ਸਮਾਨ, ਉਹਨੂੰ ਸੋਚਿਆ ਵੀ ਹੋਰ ਸਮਾਨ ਰਹਿ ਗਿਆ, ਤਿੰਨ ਚਾਰ ਸਾਥੀਆਂ ਨੂੰ ਲੈ ਕੇ ਸਾਡੇ ਘਰੇ ਫਿਰ ਦੁਬਾਰਾ ਸਵੇਰੇ 3 ਵਜੇ ਐਂਟਰ ਕੀਤਾ ਉਹਨੇ। ਉਸੇ ਰਸਤੇ ਤੋਂ ਫਿਰ ਦੁਬਾਰਾ ਐਂਟਰ ਕੀਤਾ ਤੇ ਆ ਕੇ ਉੱਪਰ ਜਦੋਂ ਉਹਨੇ ਗੇਟ ਤੋੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਨਹੀਂ ਪਤਾ ਸੀ ਵੀ ਅਸੀਂ ਅੰਦਰ ਆ। ਸਾਨੂੰ ਖੜਕਾ ਸੁਣਿਆ, ਅਸੀਂ ਭੱਜ ਕੇ ਉੱਪਰ ਆਏ ਆ ਤੇ ਤਿੰਨ ਚਾਰ ਚੋਰ ਸੀ ਜਿਹੜੇ ਉਹ ਭੱਜ ਗਏ ਹਨੇਰਿਆਂ ਦਾ ਫਾਇਦਾ ਚੱਕ ਕੇ। ਇੱਕ ਚੋਰ ਜਿਹੜਾ ਸਾਡੇ ਹੱਥੇ ਲੱਗ ਗਿਆ, ਬੜੀ ਮੁਸ਼ਕਲ ਜਿਵੇਂ ਸਾਡੇ ਕੋਲ ਕਰ ਕਰਾ ਕੇ ਅਸੀਂ ਉਹ ਚੋਰ ਫੜਿਆ। ਨਾਲ ਹੀ ਅਸੀਂ ਉਹਨੂੰ ਫੜ ਕੇ ਬੰਨ੍ਹ ਕੇ 112 ਤੇ ਕਾਲ ਕੀਤੀ। 112 ਦੇ ਮੁਲਾਜ਼ਮ 1 ਘੰਟੇ ਸਵਾ ਘੰਟੇ ਬਾਅਦ ਆਏ। ਉਹ ਚੋਰ ਨੂੰ ਫੜ ਕੇ ਸਵੇਰੇ ਲਗਭਗ 3 ਵਜੇ ਅਸੀਂ ਫੋਨ ਕੀਤਾ ਤੇ 3:45 ਵਜੇ ਪੁਲਿਸ ਆਈ ਆ। 3:45 ਵਜੇ ਉਹਨਾਂ ਨੇ ਫੜ ਕੇ ਗਿਆਸਪੁਰਾ ਚੌਂਕੀ ਦੇ ਵਿੱਚ ਦਿੱਤਾ ਉਹਨਾਂ ਨੂੰ। ਗਿਆਸਪੁਰਾ ਚੌਂਕੀ ਅਸੀਂ ਨਾਲ ਗਏ, ਉਹਨਾਂ ਨੂੰ ਕਿਹਾ ਵੀ ਇੰਚਾਰਜ ਸਾਹਿਬ ਆਉਣਗੇ 9-10 ਵਜੇ, ਠੀਕ ਹੈ, 9-10 ਵਜੇ ਤੁਸੀਂ ਆ ਜਿਓ, ਠੀਕ ਹੈ, ਤੇ ਅਸੀਂ ਤੁਹਾਡਾ ਇੱਥੇ ਆਪਣਾ ਪਰਚਾ ਕਰ ਦਾਂਗੇ।
ਤੇ ਹੁਣ ਕਿੰਨੇ ਕੁ ਦਿਨ ਹੋ ਗਏ ਆ ਚੋਰੀ ਹੋਏ ਨੂੰ? ਕਿੰਨਾ ਕੁ ਸਮਾਨ ਲੈ ਕੇ ਗਏ ਸੀਗੇ, ਕਿੰਨੀ ਕੁ ਨਗਦੀ ਲੈ ਕੇ ਗਏ ਸੀਗੇ, ਕਿੰਨਾ ਕੁ ਕੁਝ ਜਿਹੜਾ ਚੋਰੀ ਕੀਤਾ?
11 ਤਰੀਕ ਨੂੰ ਚੋਰੀ ਹੋਈ ਸੀਗੀ। ਚੋਰੀ ਦੇ ਵਿੱਚ ਸਾਡੇ ਇੱਕ ਤਾਂ ਕੀਮਤੀ ਬਰਤਨ ਸੀ, ਜਿਹੜੇ ਵਿਆਹ ਸ਼ਾਦੀਆਂ ਪੁਰਾਣੇ ਬਰਤਨ ਹੁੰਦੇ, 30-40 ਹਜ਼ਾਰ ਤੋਂ ਬਰਤਨ ਸੀਗੇ, ਪਲੱਸ 32-33 ਹਜ਼ਾਰ ਰੁਪਏ ਕੈਸ਼ ਸੀਗਾ, ਪਲੱਸ ਆਪਣੇ ਚਾਂਦੀ ਦੀ ਟੂਮਾ ਸੀਗਾ, ਚਾਂਦੀ ਦੀਆਂ ਪੰਜੇਬਾਂ ਸੀਗੀਆਂ, ਜਿਹੜਾ ਸਾਰੀ ਮੈਂ ਰਿਪੋਰਟ ਪੁਲਿਸ ਨੂੰ ਦੱਸਿਆ ਸੀਗਾ। ਮੌਕੇ ਤੇ ਚੋਰ ਜਿਹੜੇ ਅਸੀਂ ਫੜੇ ਸੀਗੇ, ਇਕੱਲੇ ਚੋਰ ਨਹੀਂ ਫੜਿਆ, ਉਹਨਾਂ ਕੋਲ ਇੱਕ ਮੋਟਰਸਾਈਕਲ ਵੀ ਫੜਿਆ ਜਿਹਦਾ ਨੰਬਰ PB 10 GW 8797 ਹੈ। ਉਹ ਅਸੀਂ ਫੜ ਕੇ ਚੌਂਕੀ ਦੇ ਵਿੱਚ ਉਸੇ ਟਾਈਮ ਮੁਲਾਜ਼ਮ ਆਪ ਲੈ ਕੇ ਗਏ ਨੇ, ਠੀਕ ਹੈ। FI ਦਰਜ ਅੱਜ ਘੱਟੋ ਘੱਟ 18-19 ਦਿਨ ਹੋ ਗਏ ਹੈ, FI ਦਰਜ ਨਹੀਂ ਹੋਈ।
ਨਾਲ ਦੀ ਬਿਲਡਿੰਗ ਮਤਲਬ ਬਣਦੀ ਪਈ ਸੀਗੀ, ਖੁੱਲੀ ਹੋਈ ਸੀਗੀ ਬਿਲਡਿੰਗ?
ਹਾਂ, ਬਿਲਡਿੰਗ ਨਾਲ ਦੀ ਬਣੀ ਹੋਈ ਬਣਦੀ ਪਈ ਸੀਗੀ। ਉਦੋਂ ਮਿਸਤਰੀ ਮੁਸਤਰੀ ਨਵਾਂ ਹੀ ਕੰਮ ਸੀ, ਲੈਂਟਰ ਪੈ ਕੇ ਹਟਿਆ ਸੀਗਾ, ਪਰ ਪਲੱਸ ਅੰਦਰਲੀ ਮੌਂਟੀ ਤੇ ਪੌੜੀਆਂ ਚੜੀਆਂ ਹੋਈਆਂ ਸੀ। ਉਧਰੋਂ ਪੌੜੀ ਚੜ੍ਹ ਕੇ ਸਾਡੀ ਦੀਵਾਰ ਟੱਪ ਕੇ ਆਏ ਉਧਰੋਂ ਨਾਲ ਦੀ ਬਿਲਡਿੰਗ ਤੋਂ।
ਸੀਸੀਟੀਵੀ ਦੇ ਵਿੱਚ ਕੀ ਕੁਝ ਆਇਆ ਉਹ ਪਤਾ ਲੱਗਿਆ?
ਸੀਸੀਟੀਵੀ ਦੇ ਵਿੱਚ ਜਿਹੜੇ 11 ਤਰੀਕ ਨੂੰ ਚੋਰੀ ਹੋਈ ਹੈ, ਉਹਦੇ ਵਿੱਚ ਤਾਂ ਸਿਰਫ ਚੋਰੀ ਦਾ ਸਮਾਨ ਹੀ ਸੀਗਾ, ਠੀਕ ਹੈ। ਦੋ ਬੰਦੇ ਸੀਗੇ, ਇੱਕ ਚੋਰ ਅੰਦਰੋਂ ਸਮਾਨ ਥੈਲਾ ਭਰ ਕੇ ਇਸ ਸਾਈਡ ਨੂੰ ਸਾਹਮਣੇ ਆ ਜਿਹੜੀ ਸਾਹਮਣੇ ਰੋਡ ਹੈਗੀ ਹੈ ਇਸ ਸਾਈਡ ਨੂੰ ਗਿਆ ਵਾ। ਉਸ ਤੋਂ 10 ਮਿੰਟ ਬਾਅਦ ਇੱਕ ਚੋਰ ਦੂਜਾ ਥੈਲਾ ਲੈ ਕੇ ਇਸ ਸਾਈਡ ਨੂੰ ਗਿਆ ਵਾ। ਉਹ ਦੋ ਚੋਰ ਇੱਥੋਂ ਨਿਕਲਦੇ ਨਜ਼ਰ ਆ ਰਹੇ ਆ, ਠੀਕ ਹੈ ਜੀ। ਉਸ ਤੋਂ ਪਹਿਲਾਂ ਦੀ ਰਿਪੋਰਟ ਦੇ ਵਿੱਚ ਪੰਜ ਬੰਦੇ ਬਾਹਰ ਖੜੇ ਨਜ਼ਰ ਆ ਰਹੇ ਆ। 15 ਤਰੀਕ ਦੀ ਰਿਪੋਰਟ ਦੇ ਵਿੱਚ ਵੀ ਪੰਜ ਬੰਦੇ ਖੜੇ ਆ ਰਹੇ ਆ। ਮੌਕੇ ਤੋਂ ਉਹਨਾਂ ਕੋਲ ਮੋਟਰਸਾਈਕਲ ਸਾਈਡ ਤੇ ਖੜਾ ਆ ਰਿਹਾ। ਸਾਰੀ ਸੀਸੀਟੀਵੀ ਰਿਪੋਰਟ ਮੈਂ ਤੁਹਾਨੂੰ ਦੇ ਦੂੰਗਾ, ਠੀਕ ਹੈ ਜੀ। ਕੱਲੀ ਕੱਲੀ ਵੀਡੀਓ ਮੇਰੇ ਕੋਲ ਹੈਗੀ ਹੈ, ਸਾਰਾ ਕੁਝ ਹੈਗਾ ਵਾ, ਠੀਕ ਹੈ। ਅੱਜ ਮੈਨੂੰ ਘੱਟੋ ਘੱਟ 20-21 ਦਿਨ ਹੋ ਗਏ, ਪੁਲਿਸ ਸਵੇਰੇ ਆ ਜਾਓ, ਸ਼ਾਮੀ ਆ ਜਾਓ, ਸਵੇਰੇ ਆ ਜਾਓ, ਗੇੜੇ ਕੱਢਦਿਆਂ ਨੂੰ ਮੈਂ ਤਮਾਮ ਚੀਜ਼ਾਂ ਕਰਕੇ ਦੇਖ ਲਈਆਂ, ਠੀਕ ਹੈ, ਲੇਕਿਨ ਕੋਈ ਸੁਣਵਾਈ ਨਹੀਂ, ਕੋਈ ਕੁਝ ਨਹੀਂ। ਪੁਲਿਸ ਮੈਨੂੰ ਜਵਾਬ ਦਿੰਦੀ ਹੈ।
ਨਾ ਮਿਲੇ ਉਸ ਮਾਮਲੇ ਤੋਂ?
ਇੰਚਾਰਜ ਮੈਂ ਘੱਟੋ ਘੱਟ 15 ਵਾਰੀ ਮਿਲ ਚੁੱਕਾ ਜੀ। ਉਹਨਾਂ ਇੰਚਾਰਜ ਸਾਹਿਬ ਨੇ ਕਿਹਾ ਮੈਨੂੰ ਕਿ ਮੈਂ ਇਹਨਾਂ ਤੇ ਪਰਚਾ ਦੇਵਾਂਗਾ। ਪਰਚਾ ਉਹਨੇ ਕਾਹਦਾ ਦਿੱਤਾ? 109 ਦਾ ਪਰਚਾ ਦੇਤਾ। ਤੁਸੀਂ ਮੈਨੂੰ ਦੱਸੋ, ਚਾਰ ਬੰਦੇ ਘਰੇ ਵੜ ਕੇ ਚੋਰੀ ਕਰ ਜਾਣ, ਹਾਲਾਂਕਿ ਸਾਨੂੰ ਇਰਾਦੇ ਮਾਰਨ ਦੀ ਵੀ ਹੋ ਸਕਦਾ, ਦੂਜੀ ਵਾਰੀ ਆਏ ਸੀ ਤਾਂ ਮਾਰਨ ਹੀ ਆਏ ਹੋਣੇ। ਇੱਕ ਬੰਦਾ ਚੋਰੀ ਕਰਕੇ ਲੈ ਗਿਆ, ਉਹ ਦੂਸਰੀ ਵਾਰ ਫਿਰ ਚਾਰ ਬੰਦੇ ਲੈ ਕੇ ਆ ਰਿਹਾ, ਉਹ ਹੋ ਸਕਦਾ ਚੋਰੀ ਦੀ ਇਰਾਦੇ ਨਾਲ ਆਇਆ ਸੀ ਕਿ ਸਾਨੂੰ ਮਾਰਨ ਆਇਆ ਸੀਗਾ। ਇਸ ਤੋਂ ਬਾਵਜੂਦ ਇੰਚਾਰਜ ਸਾਹਿਬ ਨੇ ਸਾਨੂੰ 109 ਦਾ ਪਰਚਾ ਕਰਤਾ। ਹੁਣ ਮੈਨੂੰ ਕਾਨੂੰਨ ਦੱਸੇ ਵੀ 109 ਦਾ ਪਰਚਾ ਕਿਸ ਬਿਹਾਫ ਤੇ ਕਰਤਾ ਉਹਨਾਂ ਨੇ?
ਬਿਲਕੁਲ, ਸੋ ਦੱਸਦੇ ਇੱਕ ਪਰਿਵਾਰ ਹੈ, ਪਰਿਵਾਰ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਕਿਸੇ ਜਗ੍ਹਾ ਤੇ ਜਿਹੜਾ ਉਹ ਘੁੰਮਣ ਗਏ ਹੋਏ ਸੀਗੇ ਪੂਰੇ ਪਰਿਵਾਰ ਦੇ ਨਾਲ, ਘਰ ਦੇ ਵਿੱਚ ਕੋਈ ਨਹੀਂ ਹੁੰਦਾ ਤੇ ਚੋਰਾਂ ਨੇ ਇਸ ਦਾ ਜਿਹੜਾ ਫਾਇਦਾ ਚੱਕਿਆ। ਨਾਲ ਦੀ ਬਿਲਡਿੰਗ ਜਿਹੜੀ ਹੈ ਖੁੱਲੀ ਹੁੰਦੀ ਹੈ, ਉਸ ਬਿਲਡਿੰਗ ਦੇ ਵਿੱਚੋਂ ਜਾਂਦੇ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੀ ਬਿਲਡਿੰਗ ਹੈ ਉਸ ਬਿਲਡਿੰਗ ਦੇ ਵਿੱਚੋਂ ਜਾਂਦੇ ਨੇ ਪੌੜੀਆਂ ਚੜ੍ਹ ਕੇ ਉਹਨਾਂ ਵੱਲੋਂ। ਇਹ ਜਿਹੜਾ ਘਰ ਹੈ ਦੇਖ ਸਕਦੇ ਹੋ, ਇਸ ਘਰ ਦੀਆਂ ਤਸਵੀਰਾਂ ਦਿਖਾਉਂਦੇ ਜਿੱਥੋਂ ਉਹਨਾਂ ਵੱਲੋਂ ਛਲਾਂਗ ਜਿਹੜੀ ਹੈ ਲਗਾਈ ਜਾਂਦੀ ਤੇ ਉਸ ਤੋਂ ਬਾਅਦ ਉਹ ਜਿਹੜਾ ਉੱਪਰੋਂ ਜਿਹੜਾ ਅੰਦਰ ਨੂੰ ਇੰਟਰ ਕਰਦੇ ਨੇ, ਇੰਟਰ ਕਰਨ ਤੋਂ ਬਾਅਦ ਅੰਦਰ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਦੱਸ ਦਈਏ ਸੀਸੀਟੀਵੀ ਦੇ ਵਿੱਚ ਜਿਹੜੀ ਤਸਵੀਰ ਆਈ ਉਹਦੇ ਵਿੱਚ ਇੱਕ ਨੌਜਵਾਨ ਵੱਲੋਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਉਹ ਥੈਲਾ ਜਿਹੜਾ ਹੱਥਾਂ ਦੇ ਵਿੱਚ ਫੜਿਆ ਹੁੰਦਾ ਤੇ ਉਸ ਤੋਂ ਬਾਅਦ ਉਹ ਜਿਹੜਾ ਸਿੱਧਾ ਇਸ ਤੋਂ ਚੋਰੀ ਕਰਕੇ ਰਫੂ ਚੱਕਰ ਹੋ ਜਾਂਦਾ ਹੈ। ਹਾਲਾਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਰਾਣੇ ਕਈ ਭਾਂਡੇ ਸੀਗੇ, ਗਹਿਣੇ ਸੀਗੇ, ਸੋ ਕੈਸ਼ ਵੀ ਜਿਹੜਾ ਸੀਗਾ ਉਹ ਵੀ ਘਰ ਦੇ ਵਿੱਚ ਰੱਖਿਆ ਸੀਗਾ। 20 ਦਿਨ ਦੇ ਕਰੀਬ ਹੋ ਗਿਆ ਪਰ ਹਲੇ ਤੱਕ ਕੋਈ ਵੀ ਜਿਹੜੀ ਹੈ ਸੁਣਵਾਈ ਨਹੀਂ ਹੋਈ। ਕੀ ਲੱਗਦਾ ਰਾਵੜ ਸਾਹਿਬ, ਤੁਸੀਂ ਵੀ ਇਸ ਏਰੀਏ ਦੇ ਵਿੱਚ ਰਹਿੰਦੇ ਹੋ, ਕਿੱਦਾਂ ਦੀ ਲਾਅ ਐਂਡ ਆਰਡਰ ਦੀ ਕਿੱਦਾਂ ਦੀ ਦੇਖ ਰਹੇ ਹੋ ਸਥਿਤੀ ਇੱਥੇ?
ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਸਾਡੇ ਏਰੀਆ 'ਚ ਬਹੁਤ ਬੁਰਾ ਹਾਲ ਆ ਜੀ। ਔਰ ਸਭ ਤੋਂ ਪਹਿਲਾਂ ਮੈਂ ਦਰਸ਼ਕਾਂ ਨੂੰ ਕਲੀਅਰ ਕਰਨਾ ਚਾਹੁੰਦਾ ਵੀ 109 ਜਿਹੜਾ ਇਹ ਕਹਿ ਰਹੇ ਆ ਨਾ, 109 CRPC ਪਹਿਲਾਂ ਸੀ, ਹੁਣ ਤਾਂ ਚਲੋ BNSS ਹੋ ਗਿਆ। ਰੋਕੂ ਕਾਰਵਾਈ ਜਾਂ ਅਵਾਰਾਗਰਦੀ। ਮੈਨੂੰ ਇਹ ਗੱਲ ਦੱਸੋ, ਇੱਕ ਬੰਦੇ ਦੇ ਘਰ ਦੇ ਵਿੱਚ ਚੋਰੀ ਹੁੰਦੀ ਆ, ਉਹ ਬੰਦਾ ਚੋਰ ਨੂੰ ਫੜ ਕੇ ਲੈ ਕੇ ਆਂਦਾ, ਉਹਦਾ ਮੋਟਰਸਾਈਕਲ ਪੁਲਿਸ ਨੂੰ ਰਿਕਵਰ ਕਰਾਂਦਾ ਵਾ, ਪੁਲਿਸ ਉਹਨੂੰ ਅਵਾਰਾਗਰਦੀ ਦਾ ਪਰਚਾ ਦੇ ਕੇ ਛੱਡ ਦਿੰਦੀ ਆ। ਜਿਹਦੀ ਜ਼ਿੰਮੇਵਾਰੀ ਤੇ ਉਹਨੂੰ ਛੱਡਿਆ ਉਹ ਬੰਦਾ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ।
ਪਾਸੇ ਪੁਲਿਸ ਤਾਂ ਬੜੀ ਮੁਸਤੈਦ ਹੈ, ਪੁਲਿਸ ਕਾਰਵਾਈ ਕਰ ਰਹੀ ਹੈ, ਪੁਲਿਸ ਕਹਿੰਦੀ ਇਨਫੋਰਮੇਸ਼ਨ ਦਵੋ।
ਪੁਲਿਸ ਬਿਲਕੁਲ ਮੁਸਤੈਦ ਨਹੀਂ ਹੈ ਜੀ। ਦਿਨ ਦਿਹਾੜੇ ਇੱਕ ਲੜਕੀ ਦੇ ਬੰਦੇ ਥੱਪੜ ਮਾਰੇ ਗਏ ਇੱਥੇ, ਪੁਲਿਸ ਨੇ ਕਿਹਾ ਜੀ 157 ਕਰਤੀ। 157 ਆਊਟਰੇਜ ਦੀ ਮੋਡੈਸਟੀ ਆਫ ਵੂਮਨ ਦਾ ਪਰਚਾ ਹੋਣਾ ਚਾਹੀਦਾ। ਇੱਥੇ ਇੰਨਾ ਬੁਰਾ ਹਾਲ ਆ, ਕਮਿਸ਼ਨਰ ਤੇ DGP ਨੂੰ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਤੁਸੀਂ ਇੱਥੇ ਪੁਲਿਸ ਮੁਲਾਜ਼ਮ ਲਾਉਂਦੇ ਹੋ ਉਹਨਾਂ ਤੇ ਕਰਪਸ਼ਨ ਦੇ ਆਰੋਪ ਨੇ ਔਰ ਪਰਚਾ ਦਰਜ ਹੋਇਆ ਹੋਇਆ। ਔਰ ਉਹਨਾਂ ਦੇ ਵਿੱਚ ਕੀ ਹੋਇਆ ਵੀ Lalita Kumari versus Union of India ਦੇ ਵਿੱਚ ਸੁਪਰੀਮ ਕੋਰਟ ਨੇ ਕਿਹਾ ਹੋਇਆ ਵੀ ਜੇ ਕੋਗਨੀਜੇਬਲ ਆਫੈਂਸ ਹੈ ਉੱਥੇ ਤੁਸੀਂ ਪਰਚਾ ਦਰਜ ਕਰੋ। ਹੁਣ ਇੱਕ ਬੰਦਾ ਡਾਇਰੈਕਟ ਐਲੀਗੇਸ਼ਨ ਲਾ ਰਿਹਾ ਵੀ ਪੁਲਿਸ ਨੇ ਮੇਰੇ ਨਾਲ ਜਿਹੜਾ ਹੈ ਪੈਸੇ ਦੀ ਮੰਗ ਕੀਤੀ ਹੈ। ਪੀਸੀ ਐਕਟ ਦੇ ਵਿੱਚ ਕਿਤੇ ਤੁਸੀਂ ਦੱਸੋ ਵੀ ਪਰਚੇ ਦੇ ਵਿੱਚ ਲਿਖਿਆ ਹੈ ਜੀ ਜੇ ABC ਜੇ ਇੰਚਾਰਜ ਜਾਂ ਉਹਦੇ ਨਾਲ ਦਾ ਪੁਲਿਸ ਵਾਲਾ ਦੋਸ਼ੀ ਪਾਇਆ ਗਿਆ। ਭਾਈ ਉਹ ਬੰਦਾ ਕਹਿ ਰਿਹਾ ਵਾ ਵੀ ਇਹਨਾਂ ਬੰਦਿਆਂ ਨੇ ਮੇਰੇ ਤੋਂ ਲਿਆ, ਉੱਤੇ ਪਰਚਾ ਕਿਉਂ ਨਹੀਂ ਕੀਤਾ ਗਿਆ? ਉਸ ਤੋਂ ਬਾਅਦ ਮੈਂ ਤੁਹਾਨੂੰ ਅੱਗੇ ਦੱਸਦਾ, ਇੱਥੇ ਦਿਨ ਦਿਹਾੜੇ ਬੰਦੇ ਦੇ ਸੱਟਾਂ ਮਾਰੀਆਂ ਗਈਆਂ, ਕੋਈ ਪਰਚਾ ਦਰਜ ਨਹੀਂ ਹੋਇਆ। ਭਾਈ ਸਾਹਿਬ ਨੇ ਪੁਲਿਸ ਚੋਰ ਫੜਾਤਾ, ਕੋਈ ਉਹ ਨਹੀਂ ਹੋਇਆ। ਰਾਹ ਦੇ ਵਿੱਚ ਈਵ ਟੀਜ਼ਿੰਗ ਹੋ ਰਹੀ ਆ, ਕੋਈ ਪਰਚਾ ਦਰਜ ਨਹੀਂ ਹੋ ਰਿਹਾ। ਮਤਲਬ ਕਿ ਪੁਲਿਸ ਜਾਂ ਤਾਂ ਚੋਰਾਂ ਨਾਲ ਰਲੀ ਹੋਈ ਆ, ਜੇ ਉਸ ਚੋਰ ਨੂੰ ਆ ਪੁਲਿਸ ਨੇ ਕਿਉਂ ਨਹੀਂ ਉਹਨੂੰ ਅੰਦਰ ਕੀਤਾ? ਜਿਸ ਬੰਦੇ ਨੇ ਉਹਦੀ ਜ਼ਮਾਨਤ ਲਈ ਆ ਉਸ ਬੰਦੇ ਨੂੰ ਬੁਲਾਵੇ, ਉਹਨੂੰ ਥਾਣੇ ਬਿਠਾਵੇ ਵੀ ਭਾਈ ਇਹ ਅੱਛਾ। ਉਸ ਬੰਦੇ ਨੇ ਬੜੀ ਪ੍ਰੀ ਪਲਾਨਿੰਗ ਨਾਲ ਇੱਕ ਦਿਨ ਉਹ ਆਇਆ, ਫਿਰ ਉਹਨੂੰ ਸੋਚਿਆ ਲੋਕ ਬਾਹਰ ਹੀ ਹੋਣੇ, ਦੂਜੇ ਦਿਨ ਫਿਰ ਉਹ ਬੰਦਾ ਆਂਦਾ। ਕਿੰਨੇ ਲੋਕ ਚੋਰਾਂ ਦੇ ਹੌਸਲੇ ਵਧੇ ਹੋਏ ਨੇ। ਫਿਰ ਇਹਨਾਂ ਨੇ ਆਪ ਉਸ ਨੂੰ ਫੜਿਆ, ਪੁਲਿਸ ਨੂੰ ਫੜਾਇਆ ਤੇ ਇਹ ਜਿਹੜੇ ਨੇ 11 ਤਰੀਕ ਤੋਂ ਲੈ ਕੇ ਅੱਜ ਅਸੀਂ 3 ਮਈ ਨੂੰ ਇਹ ਇੰਟਰਵਿਊ ਕਰ ਰਹੇ ਹਾਂ ਕਿ ਲਗਭਗ 23-24 ਦਿਨਾਂ ਦੇ ਵਿੱਚ ਕੋਈ ਪਰਚਾ ਦਰਜ ਹੀ ਨਹੀਂ ਹੋ ਰਿਹਾ। ਸੋ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ, ਬਹੁਤ ਜ਼ਿਆਦਾ ਚਰਮਰਾਈ ਹੋਈ ਆ, ਖਤਮ ਹੋ ਗਈ ਹੈ। ਇਹ ਪੰਜਾਬ ਹੈ ਜੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੇ ਕਿਸੇ ਜਾਨਵਰ ਦੇ ਗਲ 'ਚ ਸੋਨੇ ਦਾ ਕੈਂਠਾ ਵੀ ਪਾ ਦਿੰਦੇ ਸੀ ਨਾ, ਬਾਜ਼ਾਰ 'ਚ ਘੁਮਾਉਂਦੇ ਸੀਗੇ, ਤਾਂ ਕੋਈ ਉਹਨੂੰ ਚੋਰੀ ਨਹੀਂ ਸੀ ਕਰਦਾ। ਅੱਜ ਪੰਜਾਬ ਦੀ ਧਰਤੀ ਦੇ ਵਿੱਚ ਮਤਲਬ ਕਿ ਅੰਧੇਰੀ ਨਗਰੀ ਚੌਪਟ ਰਾਜਾ, ਇਹ ਮਾਹੌਲ ਹੋਇਆ ਹੋਇਆ ਕਿ ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਡੀਜੀਪੀ ਹੈ, ਕਮਿਸ਼ਨਰ ਹੈ, ਇੰਚਾਰਜ ਹੈ, ਇਹਦਾ ਜ਼ਿੰਮੇਵਾਰ ਲੀਡਰ ਹੈ, ਕੌਣ ਹੈ? ਮਤਲਬ ਜਿਵੇਂ ਚੋਰਾਂ ਦੇ ਨਾਲ ਸਿਪਾਹੀ ਰਲੇ ਹੋਏ ਨੇ, ਬੰਦਿਆਂ ਨੂੰ ਛੱਡਤਾ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੰਨਾ ਇੰਚਾਰਜਾਂ ਦੇ ਉੱਪਰ ਜਾਂ ਜਿੰਨਾ ਪੁਲਿਸ ਦੇ ਉੱਪਰ ਜੇ ਕੋਈ ਬੰਦਾ ਕਰਪਸ਼ਨ ਦੇ ਆਰੋਪ ਲਾਉਂਦਾ ਜਾਂ ਕੋਈ, ਮੇਰੇ ਕੋਲੋਂ FIRs ਵੀ ਨੇ ਔਰ ਮੈਂ RTI ਵੀ ਪਾਈ ਹੋਈ ਹੈ। ਇੱਥੇ ਲੋਕ ਬਹੁਤ ਬੁਰਾ ਹਾਲ ਆ ਲੋਕਾਂ ਦਾ, ਮਤਲਬ ਲੋਕਾਂ ਨੂੰ ਲੁੱਟਿਆ ਵੀ ਜਾ ਰਿਹਾ, ਲੋਕਾਂ ਨੂੰ ਕੁੱਟਿਆ ਵੀ ਜਾ ਰਿਹਾ, ਲੋਕਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਔਰ ਲੋਕ ਅਵੇਅਰ ਨਹੀਂ ਹੈਗੇ।
ਤੇ ਹੁਣ ਜਿਹੜੀ ਇਹਨਾਂ ਦੇ ਚੋਰੀ ਹੋਈ ਹੈ, ਉਸ ਦੀ ਇਹਨਾਂ ਕੋਲ ਸੀਸੀਟੀਵੀ ਵੀ ਹੈਗੀ ਹੈ, ਇਹਨਾਂ ਵੱਲੋਂ ਕਿਹਾ ਜਾਂਦਾ ਹੈ, ਤੇ ਹੁਣ 20-22 ਦਿਨ ਹੋ ਗਏ ਜਿਹੜਾ ਤੁਸੀਂ ਕਹਿ ਰਹੇ ਹੋ, ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ।
ਹੁਣ ਮੈਂ ਇੱਕ ਨਿਤਿਨ ਜੀ, ਆਪਾਂ ਇੱਥੇ ਗੱਲਾਂ ਕਰ ਰਹੇ ਹਾਂ, ਲਾ ਕਮਿਸ਼ਨ ਜਿਹੜਾ ਦੇਸ਼ 'ਚ ਰਿਪੋਰਟ ਬਣਾ ਰਿਹਾ। ਅੱਜ ਅਸੀਂ 1970 ਦੇ ਦਹਾਕੇ, 80 ਦੇ ਦਹਾਕੇ 'ਚ ਨਹੀਂ ਹੋ ਰਹੇ। ਅੱਜ ਅਸੀਂ ਇਹ ਬੈਠੇ ਹੋਏ ਹਾਂ 2025 ਦੇ ਵਿੱਚ, ਜਿੱਥੇ ਸੁਪਰੀਮ ਕੋਰਟ ਜਿਹੜੀ ਹੈ ਰਿਵਿਊ ਕਰ ਰਹੀ ਹੈ ਕਿ ਦੇਸ਼ ਦੇ ਵਿੱਚ ਜਿਹੜਾ ਕ੍ਰਾਈਮ ਆ ਕਿਸ ਤਰ੍ਹਾਂ ਖਤਮ ਕੀਤਾ ਜਾਵੇ। ਕੋਗਨੀਜੇਬਲ ਅਫੈਂਸ ਹੁੰਦਾ ਤੇ ਜੇ FIR ਕਰੋ ਤੁਸੀਂ। ਔਰ ਇਹ ਇਹਨਾਂ ਲੋਕਾਂ ਨੇ ਕੀ ਕਰਨਾ, ਮਾਫੀਆ ਬਣਿਆ ਹੋਇਆ ਵਾ, ਬਸ ਪੈਸੇ ਇਕੱਠੇ ਕਰੋ ਔਰ ਕਿਸੇ ਕਿਸੇ ਵੀ ਬੰਦੇ ਨੂੰ ਜਿਹਦੇ ਮਰਜ਼ੀ ਘਰੇ ਜਦੋਂ ਮਰਜ਼ੀ ਰੇਡ ਕਰ ਦਿਓ, ਅਨਨੈਸੈਸਰੀ ਬੰਦਿਆਂ ਨੂੰ ਹਰਾਸ ਕਰੋ, ਲੋਕਾਂ ਤੋਂ ਪੈਸਾ ਇਕੱਠਾ ਕਰੋ। ਪਰ ਜਦੋਂ ਲੋਕਾਂ ਨੂੰ ਮੁਸੀਬਤ ਆਉਂਦੀ ਹੈ, ਜਿਹਦੇ ਵਾਸਤੇ ਪੁਲਿਸ ਤੈਨਾਤ ਹੋਈ ਹੋਈ ਆ, ਪੁਲਿਸ ਦੇ ਉੱਪਰ ਸਵਾਲੀਆ ਨਿਸ਼ਾਨ ਨੇ। ਕਮਿਸ਼ਨਰ ਨੂੰ ਕਿ ਜਿਹੜੇ ਦਾਗੀ ਜਾਂ ਕਿਸੇ ਇਨਵੈਸਟੀਗੇਸ਼ਨ ਥਰੂ ਆ, ਪਹਿਲਾਂ ਤਾਂ ਇਹਨਾਂ ਨੂੰ ਨਾ ਲਾਓ ਔਰ ਜਿਹੜਾ ਲੋਕਾਂ ਨੂੰ ਨਿਆਂ ਮਿਲੇ। ਜੇ FIR at least ਜਿਹੜੀ ਇਹਨਾਂ ਦੀ ਰਿਸੈਂਟਮੈਂਟ ਆ ਕਿ ਜਿਸ ਇਨਸਾਨ ਨੇ ਚੋਰ ਨੂੰ ਹੀ ਫੜਾਤਾ, ਉਹ ਚੋਰ ਤੁਸੀਂ ਛੱਡਤਾ ਅਵਾਰਾਗਰਦੀ ਦਾ ਇੱਕ ਕਲੰਦਰਾ ਦੇ ਕੇ। ਮਤਲਬ ਬੰਦੇ ਤੇ ਤੁਸੀਂ FIR ਨਹੀਂ ਕਰ ਰਹੇ ਔਰ ਰਿਕਵਰੀ ਵੀ ਕਰਾ ਰਹੇ ਆ, ਮੋਟਰਸਾਈਕਲ ਵੀ ਕਰਾ ਰਹੇ ਆ, ਔਰ ਉਹ ਮੋਟਰਸਾਈਕਲ ਕਿੱਥੇ ਆ ਉਹ ਵੀ ਨਹੀਂ ਪਤਾ। ਮਤਲਬ ਪੁਲਿਸ ਔਰ ਚੋਰ ਯਾਨੀ ਆਪਸ 'ਚ ਰਲੇ ਹੋਏ ਨੇ, ਸਾਫ਼-ਸਾਫ਼ ਇਹਦੇ ਤੋਂ ਪਤਾ ਲੱਗ ਰਿਹਾ ਵਾ। ਲੋਕੀ ਇਲਾਕੇ ਦੇ ਬਹੁਤ ਪਰੇਸ਼ਾਨ ਆ। ਬਤੌਰ ਵਕੀਲ ਲੋਕ ਮੇਰੇ ਕੋਲ ਆਉਂਦੇ ਨੇ, ਆਪਣੀ ਸਮੱਸਿਆ ਦਿੰਦੇ ਨੇ। ਮੈਂ ਵੀ ਚਿੱਠੀਆਂ ਪਾਈਆਂ ਹੋਈਆਂ, RTI ਵੀ ਪਾਈਆਂ ਹੋਈਆਂ ਔਰ ਕੁਝ ਮੇਰੇ ਕੋਲ ਜਵਾਬ ਹੈਗੇ ਵੀ ਆ, ਕੁਝ ਮੈਂ ਇਹਨਾਂ ਦੇ ਖਿਲਾਫ ਸਬੂਤ ਵੀ ਇਕੱਠੇ ਕੀਤੇ। ਬਹੁਤ ਜਲਦੀ ਜਿਹੜੇ ਇਦਾਂ ਦੇ ਕਰਪਟ ਅਫਸਰ ਨੇ, ਉਹਨਾਂ ਦੇ ਖਿਲਾਫ DGP ਕੋਲ ਸੈਕਟਰ 8 ਚੰਡੀਗੜ੍ਹ ਮੈਂ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੂੰ ਲੈ ਕੇ ਜਾਊਂਗਾ, ਕਿਉਂਕਿ ਪੰਜਾਬ ਪੁਲਿਸ ਐਕਟ ਦੇ ਵਿੱਚ ਹੈ ਕਿ ਜੇ ਕੋਈ ਵੀ ਇਸ ਤਰ੍ਹਾਂ ਦਾ ਹੈ ਔਰ ਇਲਾਕਾ ਨਿਵਾਸੀ ਜੇ ਕਹਿੰਦੇ ਨੇ ਵੀ ਭਾਈ ਇਹ ਸਹੀ ਤਰ੍ਹਾਂ ਆਪਣੀ ਡਿਊਟੀ, ਅਫੀਸ਼ੀਅਲ ਡਿਊਟੀ ਡਿਸਚਾਰਜ ਨਹੀਂ ਕਰ ਰਹੇ, ਤਾਂ he is not liable to sit in a responsible chair. ਮੇਰਾ ਕਹਿਣ ਦਾ ਮਤਲਬ ਇਹ ਹੈ। ਔਰ ਮੈਂ ਪੁਲਿਸ ਨੂੰ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਸਾਡੇ ਇਲਾਕੇ 'ਚ ਜਿਹੜੀ ਇਹ ਖੋਹ ਹੋ ਰਹੀ ਹੈ, ਲੁੱਟਮਾਰ ਹੋ ਰਹੀ ਹੈ, ਲੋਕ ਟੋਕੇ ਲੈ ਕੇ ਜਾ ਰਹੇ ਨੇ ਔਰ ਇਹਨਾਂ ਸਾਰਿਆਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਨਕੇਲ ਨਹੀਂ ਹੈ ਰਹੀ। ਇਸ ਕਰਕੇ ਆਪ ਸਭ ਨੂੰ ਔਰ ਸਰਕਾਰ ਨੂੰ ਵੀ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਰਿਵਿਊ ਕੀਤਾ ਜਾਵੇ।
ਕਰੈਕਟਰ ਨੂੰ ਰਿਵਿਊ ਕੀਤਾ ਜਾਵੇ, ਅੱਛੇ ਅਫਸਰ ਲਾਏ ਜਾਣ ਔਰ ਜਿੱਥੇ ਕਿਤੇ ਵੀ ਇਹ ਕ੍ਰਾਈਮ ਹੈ, ਕ੍ਰਾਈਮ ਨੂੰ ਰੋਕਿਆ ਜਾਵੇ। 1970, 1980, 1990 ਦੇ ਵਿੱਚ ਅਸੀਂ ਨਹੀਂ ਬੈਠੇ। ਸੁਪਰੀਮ ਕੋਰਟ ਨੇ ਕਿਹਾ ਜਿੱਥੇ ਕੋਗਨੀਜੇਬਲ ਅਫੈਂਸ ਹੁੰਦਾ ਉੱਥੇ ਬੰਦੇ ਨੂੰ ਫੜੋ, ਔਰ ਜਿੱਥੇ ਬੰਦੇ ਨੂੰ ਨਹੀਂ ਫੜਨਾ ਉੱਥੇ ਤੁਸੀਂ ਲੋਕਾਂ ਦੇ ਘਰੇ ਰੇਡਾਂ ਕਰ ਰਹੇ ਹੋ, ਲੋਕਾਂ ਤੋਂ ਪੈਸੇ ਇਕੱਠੇ ਕਰ ਰਹੇ ਹੋ। ਇਹ ਕਰਨਾ ਬੰਦ ਕਰੋ, ਨਹੀਂ ਤਾਂ ਜਿਹੜੀ ਆਵਾਮ ਆ, ਆਵਾਮ ਤੁਹਾਡੇ ਖਿਲਾਫ ਅੰਦੋਲਨ ਕਰੇਗੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਜਿਹੜੇ ਚੋਰ ਫੜੇ ਗਏ ਨੇ, ਮੈਂ ਫੜ ਕੇ ਚੋਰ ਨੂੰ ਜਿਹੜੇ ਦਿੱਤਾ, ਸਭ ਤੋਂ ਪਹਿਲਾਂ ਉਹਨੂੰ ਫੜਿਆ ਜਾਵੇ, ਉਹਦੇ 4-5 ਜਿਹੜੇ ਸਾਥੀ ਸੀ ਉਹਨਾਂ ਨੂੰ ਫੜਿਆ ਜਾਵੇ, ਠੀਕ ਹੈ। ਜੋ ਬਣਦੀ ਕਾਰਵਾਈ ਹੈ, ਜੋ ਕਾਨੂੰਨ ਦੇ ਤਹਿਤ ਉਹਨਾਂ ਦੇ ਪਰਚਾ ਬਣਦਾ, ਉਹ ਪਰਚਾ ਕੀਤਾ ਜਾਵੇ ਤੇ ਮੇਰਾ ਜੋ ਨੁਕਸਾਨ ਹੋਇਆ ਉਹਦੇ ਕੋਲ ਰਿਕਵਰ ਕਰਾਇਆ ਜਾਵੇ।
ਬਿਲਕੁਲ, ਤੋਂ ਦੱਸ ਦਈਏ ਕਿ ਪਰਿਵਾਰ ਸਾਡੇ ਮੌਜੂਦ ਸੀਗਾ, ਉਹਨਾਂ ਦੇ ਇਲਾਕੇ ਦੇ ਵਕੀਲ ਸਾਡੇ ਮੌਜੂਦ ਸੀਗੇ ਜਿਨ੍ਹਾਂ ਕੋਲ ਪਰਿਵਾਰ ਜਾਂਦਾ। ਸੋ ਉਸ ਤੋਂ ਬਾਅਦ ਉਹਨਾਂ ਵੱਲੋਂ ਆਵਾਜ਼ ਦੀ ਜਿਹੜੀ ਹੈ ਆਵਾਮ ਦੀ ਜਿਹੜੀ ਗੁਹਾਰ ਹੈ ਉਹ ਲਗਾਈ ਜਾਂਦੀ ਹੈ। ਆਵਾਮ ਦੀ ਇਹ ਗੁਹਾਰ ਹੈ ਜਿਹੜੀ ਪ੍ਰਸ਼ਾਸਨ ਤੱਕ ਲਗਾਈ ਜਾ ਰਹੀ ਹੈ ਕਿ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪਰ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਨੇ ਇਸ ਮਾਮਲੇ ਸੰਬੰਧ ਕੀ ਕਾਰਵਾਈ ਕੀਤੀ ਹੈ, ਸੋ ਕੀ ਕਾਰਵਾਈ ਕਰ ਰਿਹਾ ਹੈ, ਇਸ ਬਾਰੇ ਵੀ ਜਾਣਕਾਰੀ ਲੈਂਦੇ ਹਾਂ ਪ੍ਰਸ਼ਾਸਨ ਕੋ। ਸੋ ਕੀ ਕੁਝ ਹਾਲੇ ਤੱਕ ਉਹਨਾਂ ਵੱਲੋਂ ਜਾਣਕਾਰੀ ਲਿੱਤੀ ਗਈ ਹੈ ਜਾਂ ਕੀ ਕੁਝ ਕਾਰਵਾਈ ਕੀਤੀ ਗਈ ਹੈ, ਸਾਰੀ ਜਾਣਕਾਰੀ ਜਿਹੜੀ ਹੈ ਪ੍ਰਸ਼ਾਸਨ ਤੋਂ ਲੈਂਦੇ ਹਾਂ। ਸੋਹਨ ਲਾਲ ਦੇ ਘਰੇ ਸਰ ਚੋਰੀ ਹੋਈ ਸੀ ਸਰ।
ਅੱਛਾ ਜੀ।
ਹਾਂਜੀ, ਸੋਹਨ ਲਾਲ ਦੇ ਘਰੇ ਚੋਰੀ ਹੋਈ ਸੀਗੀ ਸਰ 11 ਤਰੀਕ ਦੀ। 15 ਤਰੀਕ ਨੂੰ ਉਹ ਵਾਪਸ ਆਉਂਦੇ ਨੇ ਤੇ ਉਹਨਾਂ ਵੱਲੋਂ ਸਰ ਇੱਕ ਕੰਪਲੇਂਟ ਤੁਹਾਨੂੰ ਕਰਾਈ ਜਾਂਦੀ ਹੈ ਸਰ।
ਹਾਂਜੀ ਹਾਂਜੀ, ਉਹ ਜੀ ਪਾਈਪ ਲਾਈਨ 'ਚ ਹੀ ਹੈ ਜੀ, ਚੱਲ ਰਹੀ ਹੈ ਜੀ ਪੜਤਾਲ ਜੀ।
ਅੱਛਾ ਸਰ, ਕੀ ਕੁਝ ਹੋਇਆ ਸੀਗਾ ਉਹ?
ਹਾਂਜੀ।
ਕੀ ਮਾਮਲਾ ਸੀਗਾ?
ਹਾਂਜੀ।
ਕੀ ਮਾਮਲਾ ਕੀ ਸੀਗਾ ਸਰ ਉਹ?
ਬਸ ਉਹ ਕੰਪਲੇਂਟ ਦੀ ਪੜਤਾਲ ਚੱਲ ਰਹੀ ਹੈ ਉਹਦੀ ਜੀ।
ਅੱਛਾ।
ਹਾਲਾਂਕਿ ਬੰਦੇ ਜਲਦੀ।
ਤੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀਗੀ ਸਰ ਕਿ ਉਹ ਬੰਦੇ ਵੀ ਇੱਕ ਅੱਧੇ ਤੁਹਾਨੂੰ ਫੜਾਏ ਗਏ ਆ, ਥਾਣੇ ਦੇ ਵਿੱਚ ਦਿੱਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਸਾਨੂੰ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਸਰ, ਉਹਨਾਂ ਵੱਲੋਂ ਇਹ ਗੱਲ ਵੀ ਕਹੀ ਗਈ ਹੈ ਸੋਹਨ ਲਾਲ ਵੱਲੋਂ ਕਿ ਮੋਟਰਸਾਈਕਲ ਵੀ ਕੋਈ ਦਿੱਤੀ ਗਈ ਸੀ।
ਤੁਹਾਨੂੰ ਅਗਲਾ ਕੁਛ ਵੀ ਕਹਿ ਸਕਦਾ ਜੀ, ਹੁਣ ਮੈਂ ਉਹਦੇ ਤੇ ਕੀ ਦਵਾਈ ਦੇਵਾਂ?
ਤੇ ਸਰ ਕੀ ਕੁਝ
ਚਲੋ ਜੀ, ਦਰਖਾਸਤ ਜ਼ਰੂਰ ਆਈ ਆ, ਬਾਹਰੋਂ ਵੈਰੀ ਕੋਈ ਚੱਲ ਰਹੀ ਹੈ, ਫੜ ਲਾਂਗੇ ਬੰਦੇ ਜੀ।
ਤੇ ਸਰ ਚੋਰੀ ਕੀ ਕੁਝ ਹੋਇਆ?
ਉਹ ਤਾਂ ਕੰਪਲੇਂਟ ਦੇਖ ਕੇ ਦੱਸੂਗਾ। ਵੈਸੇ ਤਾਂ ਉਹ ਕਹਿੰਦੇ ਸਾਡੀ ਕੋਸ਼ਿਸ਼ ਹੀ ਹੋਈ ਹੈ ਚੋਰੀ ਦੀ।
ਅੱਛਾ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਕੋਸ਼ਿਸ਼ ਹੋਈ ਹੈ ਸਰ ਚੋਰੀ ਦੀ।
ਕੋਸ਼ਿਸ਼, ਹਾਂਜੀ।
ਤੇ ਸਰ ਉਹਨਾਂ ਵੱਲੋਂ ਇੱਕ ਸੀਸੀਟੀਵੀ ਸਾਨੂੰ ਪ੍ਰੋਵਾਈਡ ਕਰਾਈ ਗਈ ਹੈ, ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਇੱਕ ਨੌਜਵਾਨ ਵੱਲੋਂ ਚੋਰੀ ਕਰਕੇ ਥੈਲਾ ਲੈ ਕੇ ਉਹ ਜਾ ਰਿਹਾ ਵਾ, ਜਿਹਦੀ ਸੀਸੀਟੀਵੀ ਵੀ ਹੈਗੀ ਸਰ।
ਇੱਦਾਂ ਦੀ ਕੋਈ ਗੱਲ ਨਹੀਂ ਬ੍ਰਦਰ, ਇੱਦਾਂ ਦਾ ਕੁਛ ਨਹੀਂ ਗਾ।
ਕਾਫੀ ਦਿਨ ਹੋ ਗਏ ਨੇ।
ਉਹ ਵੈਸੇ ਉਹਦਾ ਕੰਪਲੇਂਟ ਆਈ ਆ ਵੀ ਚੋਰੀ ਹੋਈ ਆ, ਉਹਦੀ ਪੜਤਾਲ ਚੱਲ ਰਹੀ ਹੈ ਬਸ।
ਠੀਕ। ਠੀਕ ਹੈ।
ਹਾਂਜੀ।
ਤੇ ਸਰ ਇਹ ਕਦੋਂ ਤੱਕ ਕਾਰਵਾਈ ਹੋ ਜਾਊਗੀ, ਕਦੋਂ ਤੱਕ ਇਨਸਾਫ ਮਿਲੂਗਾ ਉਸ ਪਰਿਵਾਰ ਨੂੰ? ਕਿਉਂਕਿ
ਬਸ ਜਲਦੀ ਫੜਾਂਗੇ, ਇਨਸਾਫ ਦੇਣ ਵਾਸਤੇ ਬੈਠੇ ਹਾਂ, ਬਸ ਕਿਹੜੀ ਗੱਲ ਆ। ਉਹ ਕੰਪਲੇਨੈਂਟ ਨੇ, ਸਾਡੀ ਡਿਊਟੀ ਬਣਦੀ ਹੈ ਟ੍ਰੇਸ ਕਰਨਾ, ਜ਼ਰੂਰ ਕਰਾਂਗੇ।
ਠੀਕ ਹੈ ਸਰ। 20 22 ਦਿਨ ਹੋ ਗਏ ਸਰ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ।
ਹਾਂਜੀ, ਹਾਂਜੀ। ਕੋਈ ਗੱਲ ਨਹੀਂ, ਕਰਾ ਦਿੰਦੇ, ਕਰਾ ਦਿੰਦੇ ਬੜੇ ਵਧੀਆ ਗੱਲ।
ਸਰ ਉਹਨਾਂ ਦਾ ਪੂਰਾ ਨਾਮ ਕੀ ਹੈਗਾ ਪਰਿਵਾਰ ਦਾ?
ਕਿਹੜੇ ਦਾ ਜੀ?
ਜਿਨ੍ਹਾਂ ਦਾ ਚੋਰੀ ਹੋਈ ਹੈ ਸਰ।
ਮੈਂ ਕੰਪਲੇਂਟ ਤਾਂ ਦੇਖਦਾ ਨਹੀਂ ਕਾਫੀ, ਮੈਂ ਕਿਹਾ 8-10 ਦਿਨ ਦੀ ਗੱਲ ਆ।
ਹਾਂਜੀ ਹਾਂਜੀ, ਤਾਂ ਹੀ ਕਹਿ ਰਿਹਾ ਸਰ।
ਪੂਰਾ ਪੂਰਾ ਨਾਂ ਤਾਂ ਮੈਨੂੰ ਯਾਦ ਨਹੀਂ, ਮੈਂ ਬਾਈ ਬਾਹਰ ਆ ਤੇ ਬਾਕੀ ਕੰਪਲੇਂਟ ਦੇ ਕੇ ਦੱਸ ਦੂੰਗਾ ਜਾਂ ਮੈਂ ਘੰਟੇ ਤੱਕ ਫੋਨ ਕਰ ਲਿਆ।
ਠੀਕ ਆ, ਬਾਕੀ ਸੋਹਣ ਲਾਲ ਵੱਲੋਂ ਦਿੱਤੀ ਗਈ ਸੀ ਕੰਪਲੇਂਟ ਸਰ।
ਮੈਂ ਦੇਖ ਲੂੰਗਾ, ਦੇਖ ਲੂੰਗਾ।
ਚਲੋ ਠੀਕ ਹੈ sir, thank you, thank you so much. ਬਿਲਕੁਲ, ਸੋ ਦੱਸ ਦਈਏ ਗਿਆਸਪੁਰਾ ਚੌਕੀ ਇੰਚਾਰਜ ਸੀਗੇ ਜਿਨ੍ਹਾਂ ਨਾਲ ਗੱਲ ਕੀਤੀ, ਸੋ ਉਹਨਾਂ ਵੱਲੋਂ ਇਹ ਗੱਲ ਜਿਹੜੀ ਹੈ ਸਪਸ਼ਟ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਰੱਖ ਦਿੱਤੀ ਗਈ ਕਿ ਉਹਨਾਂ ਵੱਲੋਂ ਇਹ ਗੱਲ ਜਿਹੜੀ ਕਹੀ ਜਾ ਰਹੀ ਕਿ ਕੰਪਲੇਂਟ ਜਿਹੜੀ ਹੈ ਦਿੱਤੀ ਗਈ ਹੈ। ਹਾਲਾਂਕਿ 10-12 ਦਿਨ ਜਿਹੜੇ ਹੈ ਹੋ ਚੁੱਕੇ ਨੇ, ਇੰਚਾਰਜ ਵੱਲੋਂ ਇਹ ਗੱਲ ਜਿਹੜੀ ਕਹੀ ਜਾ ਰਹੀ ਹੈ, ਪਰ ਪਰਿਵਾਰ ਨੇ ਇਸ ਮਾਮਲੇ ਸੰਬੰਧ ਗੱਲ ਕੀਤੀ ਤਾਂ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਇਸ ਚੋਰੀ ਨੂੰ 20 ਤੋਂ 22 ਦਿਨ ਹੋ ਗਏ ਨੇ, ਪਰ ਇਸ 20 ਤੋਂ 22 ਦਿਨ ਚੋਰੀ ਦੇ ਵਿੱਚ ਇੱਕ ਮੋਟਰਸਾਈਕਲ ਤੇ ਨਾਲ ਇੱਕ ਅਕਿਊਜ਼ਡ ਜਿਹੜਾ ਵਾ ਜਿਨ੍ਹਾਂ ਨੇ ਚੋਰੀ ਕੀਤੀ ਸੀ ਉਹਨਾਂ ਨੂੰ ਵੀ ਪੁਲਿਸ ਨੂੰ ਫੜਾਇਆ ਜਾਂਦਾ ਹੈ। ਪਰ ਇਸ ਮਾਮਲੇ ਸੰਬੰਧ ਜਦੋਂ ਪ੍ਰਸ਼ਾਸਨ ਨਾਲ ਗੱਲ ਕਰਦੇ ਹਾਂ ਤੇ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਕੋਈ ਵੀ ਜਿਹੜਾ ਇਦਾਂ ਦਾ ਸਾਨੂੰ ਨਹੀਂ ਫੜਾਇਆ ਗਿਆ, ਫਿਲਹਾਲ ਪੜਤਾਲ ਚੱਲ ਰਹੀ ਹੈ, ਸੋ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ, ਕਿਉਂਕਿ ਕੰਪਲੇਂਟਡ ਦਾ ਕੰਮ ਹੈ ਕੰਪਲੇਂਟ ਦੇ ਦੇਣਾ ਤੇ ਉਸ ਤੋਂ ਬਾਅਦ ਸਾਡਾ ਕੰਮ ਹੈ ਕਾਰਵਾਈ ਕਰਨਾ। ਸੋ ਅਸੀਂ ਕਾਰਵਾਈ ਜਿਹੜੀ ਹੈ ਕਰ ਰਹੇ ਹਾਂ, ਸੋ ਉਹਨਾਂ ਦੀ ਪੜਤਾਲ ਚੱਲ ਰਹੀ ਹੈ, ਜਲਦ ਤੋਂ ਜਲਦ ਜਿਹੜੇ ਆ ਬੰਦੇ ਫੜੇ ਜਾਣਗੇ। ਪਰ ਆਉਣ ਵਾਲਾ ਸਮਾਂ ਦੇਖਣਾ ਹੋਵੇਗਾ ਕਿ ਬੰਦੇ ਜਿਹੜੇ ਆ ਕਦੋਂ ਤੱਕ ਫੜੇ ਜਾਂਦੇ ਨੇ, ਕਿਉਂਕਿ 20 ਤੋਂ 22 ਦਿਨ ਹੋ ਚੁੱਕੇ ਨੇ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ, ਬੰਦੇ ਨਹੀਂ ਫੜੇ ਗਏ ਨੇ, ਬੰਦੇ ਫਰਾਰ ਨੇ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ, ਉਸ ਤੋਂ ਬਾਅਦ ਦੂਜੇ ਦਿਨ ਉਹ ਫਿਰ ਚੋਰੀ ਦੀ ਵਾਰਦਾਤ ਕਰਨ ਆਉਂਦੇ ਨੇ ਤੇ ਉਸ ਤੋਂ ਬਾਅਦ ਉਸ ਪਰਿਵਾਰ ਵੱਲੋਂ ਉਹ ਬੰਦਿਆਂ ਨੂੰ ਜਿਹੜਾ ਫੜਿਆ ਜਾਂਦਾ। ਪਰ ਇਹਨਾਂ ਅਪਛਾਦੀ ਬੰਦੇ ਨੇ ਜਿਨ੍ਹਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਵੀ ਇੱਕ ਪਾਸੇ ਮੁਸਤੈਦ ਹੈ, ਪਰ ਪੁਲਿਸ ਵੱਲੋਂ ਲਗਾਤਾਰ ਕਾਰਵਾਈ ਵੀ ਕੀਤੀ ਜਾ ਰਹੀ ਹੈ, ਪਰ ਇਹ ਸਨੈਚਰ ਜਿਹੜੇ ਨੇ, ਚੋਰੀ ਕਰਨ ਵਾਲੇ ਜਿਹੜੇ ਵਾਰਦਾਤ ਕਰਨ ਵਾਲੇ ਨੇ, ਇਹ ਵੀ ਹਲੇ ਤੱਕ ਨਹੀਂ ਫੜੇ ਗਏ ਨੇ। ਕਿਤੇ ਕਿਤੇ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਚੋਰੀ ਕਰਨ ਤੋਂ ਬਾਅਦ ਇਹ ਰਫੂ ਚੱਕਰ ਹੋ ਜਾਂਦੇ ਨੇ, ਉਸ ਤੋਂ ਬਾਅਦ ਕਈ ਦਿਨ ਹੋ ਚੁੱਕੇ ਨੇ, ਹਲੇ ਤੱਕ ਕੋਈ ਵੀ ਸ਼ਨਾਖਤ ਜਿਹੜੀ ਇਹਨਾਂ ਦੀ ਨਹੀਂ ਲੱਗਦੀ। ਦੇਖਦੇ ਹਾਂ ਕਦੋਂ ਤੱਕ ਇਹ ਬੰਦੇ ਫੜੇ ਜਾਂਦੇ ਨੇ ਤੇ ਉਸ ਪਰਿਵਾਰ ਨੂੰ ਇਨਸਾਫ ਮਿਲਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।